ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਾਅਦ ਦੇ ਵਿੱਚ ਅਸੀਂ ਸਾਨੂੰ ਸਖਤਾਈ ਕਰਨੀ ਪਊਗੀ, ਫਿਰ ਤੁਸੀਂ ਗੁੱਸਾ ਨਾ ਕਰਿਓ ਕੋਈ। ਆਪਦੀ ਵੀ ਜਿਹਨੇ ਵੋਟ ਪਾਉਣੀ, ਆਪਣੀ ਵੋਟ ਪਾਓ, ਇੱਥੇ ਬੈਠਣ ਦਾ ਕੋਈ ਫਾਇਦਾ ਨਹੀਂ।
ਬਠਿੰਡਾ ਦੇ ਵਾਰਡ ਨੰਬਰ 48 ਦੇ ਵਿੱਚ ਅੱਜ ਪੈ ਰਹੀਆਂ ਵੋਟਾਂ ਨੂੰ ਸ਼ਾਂਤੀਪੂਰਵਕ ਤਰੀਕੇ ਨਾਲ ਕਰਾਉਣ ਦੇ ਲਈ ਪੁਲਿਸ ਦੇ ਵੱਲੋਂ ਪੂਰੀ ਤਰ੍ਹਾਂ ਕਮਰ ਕੱਸੀ ਗਈ ਹੈ ਅਤੇ ਥਾਂ-ਥਾਂ ਤੇ ਜਿੱਥੇ ਪੁਲਿਸ ਦੇ ਵੱਲੋਂ ਚੈਕਿੰਗਾਂ ਲਗਾਈਆਂ ਗਈਆਂ ਹਨ, ਉੱਥੇ ਹੀ ਬਾਹਰਲੇ ਬੰਦਿਆਂ ਨੂੰ ਵੀ ਵਾਰਡ ਦੇ ਵਿੱਚ ਆਉਣ ਦੀ ਮਨਾਹੀ ਕੀਤੀ ਗਈ ਹੈ ਅਤੇ ਇਸ ਮੌਕੇ ਕੁਝ ਹੁੱਲੜਬਾਜ਼ਾਂ ਨੂੰ ਪੁਲਿਸ ਦੇ ਵੱਲੋਂ ਮੌਕੇ ਤੋਂ ਹੀ ਖਦੇੜਿਆ ਵੀ ਗਿਆ ਤੇ ਬਾਰ-ਬਾਰ ਅਨਾਉਂਸਮੈਂਟ ਦੇ ਜ਼ਰੀਏ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਬਾਹਰਲਾ ਬੰਦਾ ਕੋਈ ਵੀ ਵੋਟਾਂ ਦੇ ਵਿੱਚ ਨਾ ਖੜਾ ਹੋਵੇ ਅਤੇ ਸਿਰਫ ਵਾਰਡ ਵਾਸੀ ਹੀ ਇੱਥੇ ਖੜ ਸਕਦੇ ਹਨ। ਤੁਸੀਂ ਦੇਖ ਰਹੇ ਹੋ ਤਸਵੀਰਾਂ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਚੈਕਿੰਗ ਦੀਆਂ ਅਤੇ ਅਨਾਉਂਸਮੈਂਟ ਦੀਆਂ, ਜਿਸ ਦੇ ਵਿੱਚ ਇੱਥੇ ਮੌਕੇ ਤੇ ਮੌਜੂਦ ਬਾਹਰੀ ਲੋਕਾਂ ਦੇ ਦਸਤਾਵੇਜ਼ ਆਦਿ ਵੀ ਪੁਲਿਸ ਦੇ ਵੱਲੋਂ ਚੈੱਕ ਕੀਤੇ ਜਾ ਰਹੇ ਹਨ। ਉੱਥੇ ਹੀ ਅਨਾਉਂਸਮੈਂਟ ਵੀ ਕਰਵਾਈ ਜਾ ਰਹੀ ਹੈ ਤਾਂ ਜੋ ਕੋਈ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤੀ ਘਟਨਾ ਨੂੰ ਅੰਜਾਮ ਨਾ ਦੇ ਸਕੇ ਅਤੇ ਸ਼ਾਂਤੀਪੂਰਵਕ ਤਰੀਕੇ ਨਾਲ ਲੋਕ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ। ਇਸ ਮੌਕੇ ਪੁਲਿਸ ਦੇ ਤਮਾਮ ਸੀਨੀਅਰ ਉੱਚ ਅਧਿਕਾਰੀ ਵੀ ਮੌਕੇ ਤੇ ਹਨ, ਜੋ ਕਿ ਲੋਕਾਂ ਦੀ ਬਾਰ-ਬਾਰ ਚੈਕਿੰਗ, ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਦਸਤਾਵੇਜ਼ਾਂ ਦੀ ਜਾਂਚ ਕੀਤੀ ਜਾ ਰਹੀ ਹੈ। ਕੀ ਕਹਿਣਾ ਹੈ ਇਸ ਪੂਰੇ ਚੈਕਿੰਗ ਅਤੇ ਸਖਤੀ ਦੇ ਉੱਪਰ ਪੁਲਿਸ ਦਾ, ਸੁਣਵਾਉਂਦੇ ਹਾਂ ਤੁਹਾਨੂੰ ਪੁਲਿਸ ਦੇ ਉੱਚ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਦੇਖੋ, ਜੋ ਅੱਜ 48 ਨੰਬਰ ਵਾਰਡ ਦੇ ਵਿੱਚ ਵੋਟਾਂ ਪੈ ਰਹੀਆਂ, ਇਸ ਸੰਬੰਧੀ ਪੁਲਿਸ ਦੇ ਪੂਰੇ ਪੁਖਤਾ ਪ੍ਰਬੰਧ ਨੇ। ਸਾਡੇ ਡਿਫਰੈਂਟ ਡਿਫਰੈਂਟ ਨਾਕਾਬੰਦੀ ਸਾਡੇ ਵੱਲੋਂ ਕੀਤੀਆਂ ਗਈਆਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੇ ਹੋਏ ਤੇ ਸਫੀਸ਼ੀਐਂਟ ਫੋਰਸ ਡਿਪਲੋਇਡ ਹੈ ਤਾਂ ਜੋ ਕਿਸੇ ਤਰੀਕੇ ਦੀ ਵੀ ਕੋਈ ਸ਼ਰਾਰਤੀ ਅਨਸਰ ਕੋਈ ਅਗਰ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤਾ ਤਾਂ ਉਸ ਨੂੰ ਪ੍ਰੀਵੈਂਟ ਕੀਤਾ ਜਾ ਸਕੇ ਤੇ ਕਾਫੀ ਸਖਤੀ ਨਾਲ ਪੁਲਿਸ ਵੱਲੋਂ ਪੇਸ਼ ਆਇਆ ਜਾਊਗਾ ਅਗਰ ਕਿਸੇ ਨੇ ਕੋਈ ਇਦਾਂ ਦੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ।
ਵੋਟਾਂ ਕਿਸ ਤਰ੍ਹਾਂ ਪੈ ਰਹੀਆਂ ਵੋਟਾਂ ਜੀ?
ਦੇਖੋ, ਹਜੇ ਪੂਰਾ ਪੀਸਫੁਲ ਹੈ ਜੀ ਮਾਹੌਲ, ਤੁਹਾਡੇ ਸਾਹਮਣੇ ਹੈ ਜੀ। ਪਬਲਿਕ ਆ ਰਹੀ ਹੈ ਜੀ, ਆਪਣਾ ਵੋਟ ਦਾ ਜੋ ਰਾਈਟ ਆ ਉਹ ਆਪਣਾ ਫੁੱਲਫਿਲ ਕਰ ਰਹੀ ਹੈ ਜੀ ਤੇ ਪੁਲਿਸ ਵੱਲੋਂ ਵੀ ਇਹੀ ਸਾਡਾ ਪਬਲਿਕ ਨੂੰ ਵੀ ਇਹੀ ਮੈਸੇਜ ਹੈ ਜੀ, ਅਗਰ ਕਿਸੇ ਕੋਈ ਸ਼ਰਾਰਤੀ ਅਨਸਰ ਵੱਲੋਂ ਕਿਸੇ ਕਿਸਮ ਦੀ ਕੋਈ ਗੱਲਬਾਤ, ਇਦਾਂ ਦੀ ਹਰਕਤ ਕੀਤੀ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਜੀ।
ਸਰ, ਪੋਲਿੰਗ ਬੂਥ ਦੇ ਅੰਦਰ ਕੋਈ ਮੋਬਾਈਲਾਂ ਦੀ ਮਨਾਹੀ ਹੈਗੀ?
ਨਹੀਂ, ਪੋਲਿੰਗ ਬੂਥ ਦੇ ਅੰਦਰ ਨਹੀਂ, ਚੈਕਿੰਗ ਟੀਮਸ ਲੱਗੀਆਂ ਹੋਈਆਂ, ਉਹਨਾਂ ਨੂੰ ਸਟ੍ਰਿਕਟ ਇੰਸਟਰਕਸ਼ਨਸ ਨੇ ਵੀ ਕਿਸੇ ਪ੍ਰੋਪਰ ਫ੍ਰਿਸਕਿੰਗ ਕੀਤੀ ਜਾਵੇ ਤੇ ਮੋਬਾਈਲ ਵਗੈਰਾ ਅਲਾਉਡ ਨਹੀਂ ਹੈ ਜੀ। ਨਹੀਂ ਜੀ।
ਬਾਕੀ ਸਰ, ਕੋਈ ਵੀਡੀਓਗ੍ਰਾਫੀ ਵੀ ਹੋ ਰਹੀ ਹੈ ਜੀ ਹਰ ਇੱਕ ਜਿਹੜੇ ਆ ਰਹੇ ਆ?
ਹਾਂਜੀ, ਮਾਨਯੋਗ ਅਦਾਲਤ ਹਾਈ ਕੋਰਟ ਦੇ ਹੁਕਮਾਂ ਨਾਲ ਇੱਥੇ ਵੀਡੀਓ ਕੈਮਰੇਸ ਲੱਗੇ ਹੋਏ ਨੇ ਜੋ ਆਪਣੇ ਪੋਲਿੰਗ ਬੂਥ ਨੂੰ ਤੇ ਹੋਰ ਸਾਰੇ ਸਰਾਊਂਡਿੰਗ ਏਰੀਆਜ਼ ਨੂੰ ਕਵਰ ਕਰ ਰਹੇ ਨੇ ਜੀ।
ਪੂਰੇ ਸ਼ਾਂਤੀਪੂਰਨ ਢੰਗ ਨਾਲ ਪੈ ਰਹੀਆਂ ਨੇ?
ਹਾਂਜੀ, ਮੈਂ ਇਹੀ ਸ਼ੋਰ ਕਰਦਾ ਜੀ, ਬਠਿੰਡਾ ਪੁਲਿਸ ਵੱਲੋਂ ਸਾਡੇ ਸਫੀਸ਼ੀਐਂਟ ਡਿਪਲੋਇਮੈਂਟ ਹੈਗੀ ਹੈ ਜੀ ਇੱਥੇ ਤੇ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਅਗਰ ਕਿਸੇ ਨੇ ਕੋਈ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਤੇ ਪਬਲਿਕ ਨੂੰ ਇਹੀ ਅਪੀਲ ਹੈ ਵੀ ਆਪਣੀ ਵੱਧ ਤੋਂ ਵੱਧ ਗਿਣਤੀ 'ਚ ਪਬਲਿਕ ਆਵੇ, ਆਪਦਾ ਜਿਹੜਾ ਵੋਟ ਪਾਉਣ ਦਾ ਹੱਕ ਹੈ ਉਸ ਨੂੰ ਇਸਤੇਮਾਲ ਕੀਤਾ ਜਾਵੇ ਤੇ ਪੋਲਿੰਗ ਪੂਰਾ ਪੀਸਫੁਲ ਤਰੀਕੇ ਨਾਲ ਹੋਊਗੀ।
ਸਰ, ਬੂਥਾਂ ਤੇ ਨਾ ਮੰਡੀਰ ਬਹੁਤ ਖੜੀ ਹੈ ਜੀ, ਤੀਜਾ ਜਿਹੜੇ ਬੂਥ ਬਣੇ ਆ, ਹੋ ਸਕਦਾ ਬਾਹਰਲੇ ਮੁੰਡੇ ਵੀ ਹੋ ਸਕਦੇ, ਉਸ ਲਈ ਚੈਕਿੰਗ।
ਸਾਡੀ ਜੀ ਰੈਂਡਮ ਪੈਟਰੋਲਿੰਗ ਪਾਰਟੀਆਂ ਬਣੀਆਂ ਹੋਈਆਂ ਜੀ, ਉਹਦੇ ਵਿੱਚ ਪੁਲਿਸ ਦੇ ਸਿਵਲ ਡਰੈਸ ਦੇ ਵਿੱਚ ਵੀ ਹੈਗੇ ਨੇ, ਯੂਨੀਫਾਰਮ ਦੇ ਵਿੱਚ ਵੀ ਹੈਗੇ ਨੇ। ਜੋ ਸਿਵਲ ਡਰੈਸ ਦੇ ਵਿੱਚ ਹੈਗੇ ਨੇ ਉਹਨਾਂ ਨੂੰ ਉਹ ਮੇਨ ਪਰਪਸ ਹੀ ਇਹ ਹੈ ਉਹਨਾਂ ਦੇ ਚੈਕਿੰਗ ਦਾ, ਕੋਈ ਬਾਹਰਲਾ ਨਾ ਹੋਵੇ। ਅਗਰ ਸਾਡੇ ਕੋਈ ਨੋਟਿਸ ਦੇ ਵਿੱਚ ਆ ਵੀ ਜਾਂਦਾ ਹੈ ਤਾਂ ਅਸੀਂ ਇਮੀਡੀਏਟਲੀ ਉੱਥੋਂ ਰਿਮੂਵ ਕਰ ਦਿੰਦੇ ਹਾਂ ਜੀ।